ਅੱਜ ਦੀ ਆਪਣੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਦੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਕਿਉਂਕਿ ਆਪਾਂ ਇੱਕ ਘਰ ਦੀਆਂ ਮਸ਼ੀਨਰੀਆਂ ਤੇ ਇੱਕ ਆਪਾਂ ਮਕਾਨ ਬਹੁਤ ਸਸਤਾ ਸਿਰਫ 8 ਲੱਖ ਦਾ, ਤੇ ਬਾਕੀ ਹੋਰ ਵੀ ਕਈ ਮਸ਼ੀਨਰੀਆਂ ਨੇ ਤੇ ਗੱਲਬਾਤ ਆਪਾਂ ਪੂਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਸਾਰੇ ਨੋਟ ਕਰ ਲਓ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਇਹ ਵੇਚਣ ਵਾਸਤੇ ਆਪਣੇ ਕੋਲੇ ਭੇਜੋ ਜੀ। ਆਪਣਾ ਨੰਬਰ ਨੀਚੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, 78140 38764। ਹੁਣ ਆਪਾਂ ਇੱਕ ਤੁਹਾਡੇ ਖਾਤਰ ਹੋਂਡਾ ਸਿਟੀ ਪਹਿਲੀ ਗੱਡੀ ਲੈ ਕੇ ਪਹੁੰਚੇ। ਹੋਂਡਾ ਸਿਟੀ ਹੈ ਡੀਜ਼ਲ ਤੇ ਜੀ, ਜਮਾ ਨਵੀਂ ਕੰਡੀਸ਼ਨ ਹੈ, ਟਾਇਰ ਜਮਾ ਨਵੇਂ ਨੇ, 2014 ਮਾਡਲ ਹੈ, ਸੀਟ ਕਵਰ ਨਵਾਂ ਨੇ ਜੀ ਤੇ ਸਾਰਾ ਕੁਝ ਵਧੀਆ ਜੀ। ਅੰਦਰ LCD ਵਗੈਰਾ ਲੱਗੀ ਹੋਈ ਹੈ ਤੇ ਗੱਡੀ ਮੋਗੇ ਦੀ NOC ਹੁਣੇ ਕੱਟੀ ਹੈ ਮੋਗੇ ਦੀ ਜੀ ਗੱਡੀ ਦੀ, ਤੇ ਕਾਗਜ਼ ਪੇਪਰ ਸਾਰੇ ਕੰਪਲੀਟ ਆਪਾਂ ਨੂੰ ਮਿਲ ਜਾਣਗੇ। 2029 ਤੱਕ ਪਾਸਿੰਗ ਹੈ, 14 ਮਾਡਲ ਹੈ ਤੇ 25 ਦੀ ਗੱਡੀ ਐਵਰੇਜ ਵਧੀਆ ਦੇ ਦਿੰਦੀ ਹੈ ਤੇ ਫਾਜ਼ਿਲਕਾ ਮਾਲਕ ਦਾ ਏਰੀਆ। ਡਿਮਾਂਡ ਦੀ ਆਪਾਂ ਜੇ ਗੱਲ ਕਰੀਏ ਤਾਂ ਮਾਲਕ ਨੇ 2,60,000 ਰੁਪਿਆ ਆ, ਸੌਰੀ ਡਿਮਾਂਡ ਨਹੀਂ, ਫਿਕਸ ਰੇਟ ਇਹਨਾਂ ਨੇ ਕਿਹਾ। ਇਹਨਾਂ ਨੇ ਲੈਣ ਦੇਣ ਵਾਲੀ ਗੱਲ ਕੀਤੀ ਹੈ, ਨਾ ਤਾਂ ਇਹਨਾਂ ਨੇ ਵਾਧਾ ਘਾਟਾ ਕਿਹਾ ਕੁਛ। 260 ਕਹਿੰਦੇ ਆ ਵੀ ਮੁੱਕਦੀ ਜੀ ਗੱਲ ਹੈ, 260 ਦੇ ਵਿੱਚ ਗੱਡੀ ਛੱਡ ਦਾਂਗੇ। 1-2 ਹਜ਼ਾਰ ਉਹ ਇਹਨਾਂ ਦੀ ਮਰਜ਼ੀ ਹੈ, ਮੌਕੇ ਤੇ ਮਾਨਤਾਨ ਕਰ ਦੇਣਾ, ਉਹ ਤੁਸੀਂ ਮਾਲਕ ਨਾਲ ਗੱਲ ਆਪੇ ਕਰ ਲਿਓ ਜੀ। ਤੇ ਗੱਡੀ 'ਚ ਕੋਈ ਕਮੀ ਪੇਸ਼ੀ ਹੈ ਨਹੀਂ ਜੀ ਤੇ ਵਧੀਆ ਮਾਲਕ ਨੇ ਸਾਰਾ ਕੰਮ ਟੋਟਲ ਕਰਵਾ ਰੱਖਿਆ। ਬਾਕੀ ਤੁਸੀਂ ਦੇਖ ਰਹੇ ਹੋ ਸਾਰਾ ਕੁਝ ਟੋਟਲ ਵਧੀਆ ਜੀ, ਚਿੱਟੇ ਰੰਗ ਦੀ ਹੈ, ਅੰਦਰੋਂ ਬਹੁਤ ਵਧੀਆ ਪਈ ਹੈ, ਅੰਦਰੋਂ ਆਪਾਂ ਨੂੰ ਟੌਪ ਦੀ ਗੱਡੀ ਮਿਲ ਜਾਊਗੀ। ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਫਾਜ਼ਿਲਕਾ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਨੰਬਰ ਮਾਲਕ ਦਾ 9465581003। ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ ਜੇ ਤੁਹਾਨੂੰ ਗੱਡੀ ਪਸੰਦ ਆਈ ਹੈ। ਸੈਕਿੰਡ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ ਸਵਿਫਟ, ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਸਵਿਫਟ ਗੱਡੀ ਆ VXI, 2010 model ਹੈ, ਪੈਟਰੋਲ ਤੇ ਪਲੱਸ CNG ਦੋਵਾਂ ਤੇ ਚੱਲਦੀ ਹੈ। CNG ਤੇ ਚਲਾਉਣੀ CNG ਤੇ ਕਰ ਲਓ, ਪੈਟਰੋਲ ਤੇ ਚਲਾਉਣੀ ਹੈ ਪੈਟਰੋਲ ਤੇ ਕਰ ਲਓ। ਇੰਜਣ ਗੇਅਰ ਵੱਲੋਂ ਓਕੇ ਕੰਡੀਸ਼ਨ ਹੈ, NOC ਮਿਲ ਜੂਗੀ, ਸਕਰੀਨ ਅੰਦਰ ਲੱਗੀ ਹੋਈ ਹੈ, ਟਾਇਰ ਬਿਲਕੁਲ ਨਵੇਂ ਨੇ। ਰੇਟ ਦੀ ਆਪਾਂ ਗੱਲ ਕਰੀਏ, ਕੁੱਲ ਡਿਮਾਂਡ 1,42,000 ਰੁਪਿਆ, ਬਾਕੀ ਘਾਟਾ ਵਾਧਾ ਹੋ ਜਾਊਗਾ। ਟਾਇਰ ਦੇਖ ਲਓ ਤੇ ਗੱਡੀ ਦੇਖ ਲਓ, ਰੰਗ ਦੇਖ ਲਓ, ਸਾਰਾ ਕੁਝ ਆਪਾਂ ਨੂੰ ਟੌਪ ਦਾ ਮਿਲ ਜੂਗਾ। ਕਿਸੇ ਨੂੰ ਪਸੰਦ ਆਈ ਹੈ ਗੱਡੀ, ਜਾ ਕੇ ਦੇਖੋ। VXI 10 model ਆ ਲੁੱਕੇ ਜੀ ਤੇ ਗੱਡੀ ਖੜੀ ਹੈ ਮਲੋਟ ਏਰੀਆ 'ਚ। ਕਿਸੇ ਨੂੰ ਵੀ ਪਸੰਦ ਆਈ ਹੈ, ਕਿਤੋਂ ਵੀ ਤੁਸੀਂ ਦੇਖ ਰਹੇ ਹੋ ਤੇ ਕੋਈ ਗੱਡੀ ਖਰੀਦਣ ਦਾ ਚਾਹਵਾਨ ਹੈਗਾ ਤਾਂ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਬਾਕੀ ਮਾਲਕ ਨਾਲ ਪਹਿਲਾਂ ਇੱਕ ਵਾਰੀ ਗੱਲ ਲਾਜ਼ਮੀ ਕਰ ਲਓ, ਨੰਬਰ 7885809988। ਤੇ ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਪੁੱਛਣਾ ਹੈ, ਮਾਲਕ ਨਾਲ ਗੱਲ ਤੁਸੀਂ ਲਾਜ਼ਮੀ ਇੱਕ ਵਾਰੀ ਕਰ ਲਿਓ ਜੀ।
ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਨੀਚੇ ਆਪਣੇ ਚੈਨਲ ਦਾ WhatsApp number ਲਿਖਿਆ ਰਹਿੰਦਾ 78140 38764, ਭੇਜ ਦਿਓ ਆਪਣੇ ਕੋਲੇ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਗੱਡੀ ਲੈ ਕੇ ਪਹੁੰਚੇ ਹਾਂ ਜੀ। ਆਲਟੋ ਗੱਡੀ ਹੈ ਤੇ ਇੱਕ ਸਕੂਟੀ ਹੈ, ਉਹਦੀ ਆਪਾਂ ਅੱਗੇ ਗੱਲ ਕਰਦੇ ਹਾਂ। ਇਹਨਾਂ ਦੀ ਸਕੂਟੀ ਹੈ, ਇਹਨਾਂ ਦੀ ਆਹ ਆਲਟੋ ਗੱਡੀ ਹੈ। ਆਲਟੋ LXI ਗੱਡੀ ਆਪਾਂ ਨੂੰ ਮਿਲੂਗੀ। ਰੰਗ ਦੀ ਜੇ ਗੱਲ ਕਰੀਏ, ਆਪਾਂ ਨੂੰ ਰੰਗ ਗੱਡੀ ਦਾ ਸਿਲਵਰ ਮਿਲੂਗਾ ਜੀ। 2010 ਮਾਡਲ ਗੱਡੀ ਆ, ਆਲਟੋ LXI ਹੈ ਤੇ CNG kit ਲੱਗੀ ਹੋਈ ਹੈ ਜੀ। ਰੇਟ ਮਾਲਕ ਨੇ ਇੱਕ 18 ਲੱਖ ਭੇਜਿਆ ਤੇ ਧਰਮਕੋਟ ਏਰੀਆ ਇਹਨਾਂ ਨੂੰ ਲੱਗਦਾ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ। ਬੈਟਰੀ ਵਗੈਰਾ ਆਪਾਂ ਨੂੰ ਬਿਲਕੁਲ ਨਵੀਂ ਫਰੈਸ਼ ਮਿਲ ਜੂਗੀ ਤੇ ਤੁਹਾਡੇ ਸਾਹਮਣੇ ਗੱਡੀ ਆ, ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਫੋਟੋਆਂ ਇਹਨਾਂ ਨੇ ਚੰਗੀਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਬਾਕੀ ਕਿਸੇ ਨੂੰ ਗੱਡੀ ਪਸੰਦ ਆਈ ਆ, ਕੋਈ ਆ ਗੱਡੀ ਖਰੀਦਣ ਦਾ ਜੇ ਹੈਗਾ ਚਾਹਵਾਨ, ਤਾਂ ਨੰਬਰ ਮਾਲਕ ਦਾ 99159 09917, ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ ਤੇ ਗੱਲ ਕਰਕੇ ਕਿਸੇ ਨੂੰ ਪਸੰਦ ਆਈ ਹੈ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਇਹਨਾਂ ਦੇ ਘਰੇ ਜਾ ਕੇ ਚੈੱਕ ਕਰਨੀ ਹੋਵੇ ਗੱਡੀ, ਟਰਾਈ ਲੈਣੀ ਹੋਵੇ, ਤੁਸੀਂ ਲੈ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਦੀ ਸਕੂਟੀ ਦੇਖਦੇ ਹਾਂ ਜੀ। ਇਹਨਾਂ ਕੋਲ ਹੀ ਸਕੂਟੀ ਹੈ, ਇਹਨਾਂ ਕੋਲ ਹੀ ਆਲਟੋ ਗੱਡੀ ਹੈ। ਕੋਈ ਵੀ ਗੱਡੀ ਪਸੰਦ ਆਵੇ, ਮਤਲਬ ਕਿ ਆਲਟੋ ਗੱਡੀ ਜਾਂ ਸਕੂਟੀ, ਦੋਵਾਂ ਚੋਂ ਤੁਸੀਂ ਗੱਲ ਕਰਕੇ ਖਰੀਦ ਸਕਦੇ ਹੋ। ਜਿਹੜੀ ਸਕੂਟੀ ਹੈ ਉਹ 2009 ਮਾਡਲ ਆਪਾਂ ਨੂੰ ਮਿਲੂਗੀ, ਹੋਂਡਾ ਦੀ ਐਕਟਿਵਾ, ਕੰਡੀਸ਼ਨ ਆਲ ਓਕੇ। 22,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਬਿਲਕੁਲ ਓਕੇ ਕੰਡੀਸ਼ਨ ਦੀ ਆ, 22,000 ਰੇਟ ਹੈ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਕਿਸੇ ਨੂੰ ਪਸੰਦ ਆਵੇ, ਜਾ ਕੇ ਦੇਖਣੇ ਹੋਵੇ ਜਾ ਕੇ ਦੇਖ ਸਕਦੇ ਹੋ। ਇੱਕੋ ਘਰੇ ਖੜੀ ਆ ਧਰਮਕੋਟ ਤੇ ਰੇਟ ਹੋ ਜਾਊਗਾ। ਬਾਕੀ ਬਾਡੀ ਲਾਈਨ ਦੇਖ ਲਓ, ਬਾਕੀ ਜੋ ਵੀ ਕੁਝ ਹੈਗਾ, ਜਿੰਨੇ ਪਾਰਟ ਨੇ, ਸਾਰਾ ਕੁਝ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਜੀ। ਟਾਇਰ ਟੱਪਾ ਵੀ ਵਧੀਆ ਆਪਾਂ ਨੂੰ ਮਿਲ ਜੂਗਾ। ਤੇ ਕਿਸੇ ਨੂੰ ਪਸੰਦ ਆਈ ਹੈ ਸਕੂਟੀ ਆਹ ਤੇ ਗੱਲ ਕਰ ਸਕਦੇ ਹੋ। ਕਿਸੇ ਨੇ ਗੱਡੀ ਲੈਣੀ ਹੈ ਅਲੱਗ ਤੋਂ, ਗੱਡੀ ਵੀ ਖਰੀਦ ਸਕਦੇ ਹੋ। ਜੇ ਕਿਸੇ ਨੇ ਸਕੂਟੀ ਲੈਣੀ ਹੈ, ਸਕੂਟੀ ਕਿਸੇ ਨੂੰ ਪਸੰਦ ਆਈ ਹੈ, ਸਕੂਟੀ ਵੀ ਤੁਸੀਂ ਖਰੀਦ ਸਕਦੇ ਹੋ। ਦੋਵਾਂ ਚੋਂ ਤੁਸੀਂ ਖਰੀਦ ਸਕਦੇ ਹੋ ਕੋਈ ਵੀ ਮਸ਼ੀਨਰੀ, ਠੀਕ ਹੈ ਜੀ। ਬਾਕੀ ਕੋਈ ਕੋਈ ਇੱਦਾਂ ਨਹੀਂ ਹੈਗਾ ਦੋਵੇਂ ਚੀਜ਼ਾਂ ਇਕੱਠੀਆਂ ਖਰੀਦਣੀਆਂ ਕੰਪਲਸਰੀ ਹੈ, ਕੋਈ ਇੱਕ ਚੀਜ਼ ਵੀ ਤੁਸੀਂ ਖਰੀਦ ਸਕਦੇ ਹੋ। ਤੇ ਸਕੂਟੀ ਦੀ ਗੱਲ ਵੀ ਹੋਗੀ, ਨੰਬਰ ਸੇਮ ਰਹੂਗਾ ਮਾਲਕ ਦਾ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਗੱਡੀ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਗੱਡੀ ਮੈਂ ਦਿਖਾ ਦਿੰਦਾ। ਗੱਡੀ ਦਾ ਰੇਟ 30,000 ਸਿਰਫ, 1998 ਮਾਡਲ ਗੱਡੀ ਹੈ ਜੀ, 98 ਮਾਡਲ ਹੈ ਤੇ ਮਲੇਰਕੋਟਲਾ ਇਹਨਾਂ ਦਾ ਏਰੀਆ ਜੀ, ਪਿੰਡ ਫਰਵਾਹੀ ਜੀ। ਤੇ 30,000 ਰੇਟ ਹੈ, ਇੰਜਣ ਗੇਅਰ ਓਕੇ ਆ, ਬਾਕੀ ਬਾਡੀ ਲਾਈਨ ਵਧੀਆ, ਪੰਜਾਬ ਨੰਬਰ ਹੈ।
ਤੇ ਰੰਗ ਥੋੜ੍ਹਾ ਬਹੁਤਾ ਖਰਾਬ ਜ਼ਰੂਰ ਹੋਇਆ ਪਿਆ ਤੇ ਰੰਗ ਤੁਸੀਂ ਦੇਖ ਲਓ, ਡਿੱਕੀ ਵਗੈਰਾ ਤੋਂ ਵਧੀਆ, ਛੱਤ ਵੀ ਵਧੀਆ, ਬਾਕੀ ਆਸੇ ਪਾਸੇ ਤੋਂ ਵੀ ਠੀਕ ਹੈ ਤੇ ਫਰੰਟ ਤੋਂ ਥੋੜ੍ਹਾ ਜਿਹਾ ਖਰਾਬ ਹੈ, ਜਿਵੇਂ ਬੋਰਨੈਟ ਹੋ ਗਿਆ ਤੇ ਥੋੜ੍ਹਾ ਜਿਹਾ ਆਸੇ ਪਾਸੋਂ ਥੋੜ੍ਹੀ ਜਿਹੀ ਗੱਡੀ ਮੁਰੰਮਤ ਭਾਲਦੀ ਹੈਗੀ ਆ। 30,000 ਇਹਨਾਂ ਨੇ ਕਿਹਾ, ਕਿਸੇ ਨੂੰ ਪਸੰਦ ਆਉਂਦੀ ਹੈ ਤੇ ਕੋਈ ਗੱਲ ਕਰਨਾ ਚਾਹੁੰਦਾ ਖਰੀਦ ਸਕਦੇ ਹੋ। 81469 ਤੇ 39748 ਮਾਲਕ ਦਾ ਨੰਬਰ ਹੈ, ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਸਕਦੇ ਹੋ ਜੀ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਮਕਾਨ ਲੈ ਕੇ ਪਹੁੰਚੇ ਹਾਂ। 7.5 ਮਰਲੇ ਦਾ ਮਕਾਨ ਹੈ ਜੀ। 7.5 ਮਰਲੇ ਕਾਫੀ ਜਗ੍ਹਾ ਹੋ ਜਾਂਦੀ ਹੈ ਵੈਸੇ ਤਾਂ, ਤੇ ਵਧੀਆ ਜੀ। ਤੇ ਇਹਨਾਂ ਨੇ ਵੇਚਣਾ ਹੈ, ਕਪੂਰਥਲਾ ਇਹਨਾਂ ਨੂੰ ਏਰੀਆ ਲੱਗਦਾ ਹੈ। ਰੇਟ ਸਿਰਫ 8 ਲੱਖ ਰੁਪਈਆ ਇਹਨਾਂ ਨੇ ਮੰਗਿਆ ਇੱਕ ਵਾਰੀ, ਬਾਕੀ ਮਾਲਕ ਕਹਿੰਦੇ ਆ ਵੀ ਉੱਪਰ ਨੀਚੇ ਰੇਟ ਹੋ ਜਾਊਗਾ। ਤੇ ਵਧੀਆ ਦੋ ਕਮਰੇ ਬਣੇ ਹੋਏ ਨੇ, ਬਾਥਰੂਮ ਵਗੈਰਾ ਵਧੀਆ, ਪਾਣੀ ਦੀ ਸਪਲਾਈ ਵਧੀਆ, ਵਿਹੜਾ ਸਾਰਾ ਆਪਾਂ ਨੂੰ ਪੱਕਾ ਮਿਲ ਜੂਗਾ। ਤੇ ਥੋੜ੍ਹਾ ਜਿਹਾ ਇਹਨਾਂ ਨੇ ਬਣਾਉਣਾ ਵੀ ਸੀਗਾ ਸਾਰਾ ਇੱਕ ਪਾਸੇ ਕਮਰੇ ਵਗੈਰਾ, ਤੇ ਇਹਨਾਂ ਨੂੰ ਮਤਲਬ ਕਿ ਵਿੱਚ ਕੰਮ ਛੱਡਣਾ ਪਿਆ, ਥੋੜ੍ਹਾ ਜਿਹਾ ਕੰਮ ਪੈ ਗਿਆ ਸੀਗਾ, ਲੋੜ ਪੈ ਗਈ ਸੀਗੀ। ਤੇ ਹੁਣ ਇਹਨਾਂ ਨੇ ਵੇਚਣਾ ਜੀ, ਇਹਨਾਂ ਦਾ ਜੱਦੀ ਘਰ ਆ। ਤੇ ਕਿਸੇ ਨੂੰ ਪਸੰਦ ਆਉਂਦਾ ਤਾਂ ਖਰੀਦ ਸਕਦੇ ਹੋ। 8 ਲੱਖ ਰੁਪਈਆ ਕਿਹਾ, ਮੌਕੇ ਤੇ ਹੋਰ ਵੀ ਕਟੌਤੀ ਹੋ ਜੂਗੀ। ਤੇ ਜਾ ਕੇ ਦੇਖਣਾ ਹੋਵੇ ਕਿਸੇ ਨੇ, ਜਾ ਕੇ ਦੇਖ ਵੀ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਜਿਨ੍ਹਾਂ ਦਾ ਮਕਾਨ ਆ, 62842 00929 ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ ਤਾਂ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ। ਵੀਡੀਓ ਦੇ ਥੱਲੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਦੱਬ ਦਿਓ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਇੱਕ ਪਾਸੇ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲੂਗਾ, ਉਹਨੂੰ ਦੱਬ ਦਿਓ। ਤੇ ਕਿਸੇ ਨੇ ਐਡ ਕਰਵਾਉਣੀ ਆ, ਆਪਣੇ ਚੈਨਲ ਦਾ WhatsApp number video ਦੇ ਵਿੱਚ ਇੱਕ ਪਾਸੇ ਚੁੰਡ 'ਚ ਲਿਖਿਆ ਰਹਿੰਦਾ, 78140 38764, ਆਪਣੇ ਕੋਲੇ ਭੇਜ ਦਿਓ ਤੇ ਫ੍ਰੀ ਚ ਆਪਾਂ ਐਡ ਲਗਾ ਦੇਵਾਂਗੇ ਜੀ।